ਕਾਂਗਰਸ ਦੀ ਯੂਥ ਬ੍ਰਿਗੇਡ ਤੋਂ ਪਰਮਿੰਦਰ ਪਿੰਕੀ ਵੀ ਜਿੱਤ ਕੇ ਆਏ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਿੰਕੀ, ਸਭ ਤੋਂ ਪਹਿਲਾਂ ਦੱਸੋ ਕਿ ਕਿਉਂ ਕਾਂਗਰਸ ਪਾਰਟੀ ਨੂੰ ਐਡਾ ਵੱਡਾ ਸਮਰਥਨ ਦਿੱਤਾ ਪੰਜਾਬ ਦੇ ਲੋਕਾਂ ਨੇ?
ਪੰਜਾਬ ਦੇ ਲੋਕ ਚਾਹੁੰਦੇ ਸੀਗੇ ਕਿ ਜਿਹੜੀ ਪੁਰਾਣੀ ਸਰਕਾਰ ਸੀ, ਅਕਾਲੀ ਦਲ ਬੀਜੇਪੀ ਸਰਕਾਰ ਸੀ, ਉਹ ਬੜੀ ਹੰਕਾਰੀ ਹੋਈ ਸਰਕਾਰ ਸੀ, ਜਿਨ੍ਹਾਂ ਨੇ ਕੋਈ ਕੰਮ ਨਹੀਂ ਕੀਤਾ, ਸਿਰਫ ਕਰਪਸ਼ਨ ਤੇ ਡਰੱਗਸ ਨੂੰ ਬੜਾਵਾ ਦਿੱਤਾ। ਇਸ ਕਰਕੇ ਪੰਜਾਬ ਦੇ ਲੋਕ ਉਹ ਤੋਂ ਰਾਹਤ ਲੈਣਾ ਚਾਹੁੰਦੇ ਸੀ। ਅੱਜ ਜਿਹੜੀ ਲੜਾਈ ਹੋਈ ਹੈ, ਜਿਹੜੀ ਜਿੱਤ ਹੋਈ ਹੈ, ਉਹ ਸੱਚਾਈ ਦੀ ਜਿੱਤ ਹੋਈ ਹੈ ਤੇ ਹੰਕਾਰ ਦੀ ਮਾਰ ਪਈ ਹੈ।
ਕੀ ਲੱਗਦਾ, ਆਮ ਆਦਮੀ ਪਾਰਟੀ ਸੌ ਸੀਟਾਂ ਦਾ ਦਾਅਵਾ ਰਹਿ ਗਈ ਵੀਹ ਬਾਈ ਦੇ ਨੇੜੇ, ਕੀ ਕਾਰਨ ਹੋਇਆ ਇਹ?
ਗੱਲ ਹੈ ਕਿ ਆਮ ਆਦਮੀ ਪਾਰਟੀ ਸਿਰਫ ਦਾਅਵੇ ਕਰਦੀ ਹੁੰਦੀ ਸੀ, ਉਹਨਾਂ ਨੇ ਕੰਮ ਨਹੀਂ ਕੀਤਾ। ਪੰਜਾਬ ਦੇ ਵਿੱਚ ਇਲੈਕਸ਼ਨ ਹੋਇਆ ਸੀਗਾ ਪਾਰਲੀਮੈਂਟ ਦਾ, ਜਿਹ 'ਚ ਚਾਰ ਸੀਟਾਂ ਜਿੱਤ ਗਏ ਸੀ, ਦੋ ਪਹਿਲਾਂ ਭੱਜ ਗਏ, ਦੋ ਪਿੱਛੋਂ ਰਹਿ ਗਏ। ਪੰਜਾਬ ਦੇ ਜਿਹੜੇ ਸਰਦਾਰ ਸੀ, ਕਦੇ ਦੇਖਿਆ ਵੀ ਸਰਦਾਰ ਜਿੱਥੋਂ ਜਾਵੇ ਦੁਨੀਆ ਵੇਖਦੀ, ਪੰਜਾਬੀ ਜਾਂਦਾ, ਸਰਦਾਰ ਜਾਂਦਾ, ਤੁਰਦਾ ਫਿਰਦਾ ਜਾਂਦਾ, ਪਤਾ ਲੱਗਦਾ ਸਰਦਾਰ ਦਾ ਪੁੱਤ ਜਾਂਦਾ। ਇੱਕ ਉੱਥੇ ਜਾ ਕੇ ਪਾਰਲੀਮੈਂਟ 'ਚ ਹੀ ਡਿੱਗਿਆ ਫਿਰਦਾ। ਇਹ ਕਿੱਥੋਂ ਦਾ ਕਲਚਰ ਹੈ? ਇਹ ਸਿਰਫ ਇੱਕ ਵਿਖਾਵਾ ਸੀ, ਇਹ ਇੱਕ ਉਹਨਾਂ ਦਾ ਝੂਠ ਦਾ ਜਿਹੜਾ ਪਲੰਦਾ ਸੀਗਾ, ਉਹ ਲੋਕਾਂ ਦੇ ਸਾਹਮਣੇ ਆ ਗਿਆ ਕਿ ਉਹ ਝੂਠ ਬੋਲਦੇ ਸੀ। ਪੰਜਾਬੀ ਲੋਕ ਇਮੋਸ਼ਨਲ ਜ਼ਰੂਰ ਨੇ, ਪੰਜਾਬੀ ਲੋਕ ਮੂਰਖ ਨਹੀਂ। ਉਹਨਾਂ ਨੇ ਪਹਿਲਾਂ ਪਾਰਲੀਮੈਂਟ 'ਚ,
ਅਕਾਲੀ ਦਲ ਦਾ ਇੰਨਾ ਬੁਰਾ ਹਾਲ ਕਿਉਂ ਹੋਇਆਗਾ? ਆਮ ਆਦਮੀ ਪਾਰਟੀ ਦਾ ਚਲੋ ਤੁਸੀਂ ਲੌਜਿਕ ਦਿੱਤਾ, ਅਕਾਲੀ ਦਲ ਤੇ ਕਾਫੀ ਵੱਡੀ ਟੱਕਰ ਮੰਨ ਰਿਹਾ ਸੀ, ਸੁਖਬੀਰ ਬਾਦਲ ਸੱਠ ਸੀਟਾਂ ਦਾ ਦਾਅਵਾ ਕਰ ਰਹੇ ਸੀ।
ਸੁਖਬੀਰ ਬਾਦਲ ਤਾਂ ਕੁਝ ਵੀ ਕਹਿ ਸਕਦੇ ਆ, ਪਰ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ ਕਿ ਪਿਛਲੇ ਦਸ ਸਾਲ ਦੇ ਵਿੱਚ ਜੋ ਉਹਨਾਂ ਨੇ ਮਾੜਾ ਹਾਲ ਪੰਜਾਬ ਦਾ ਕੀਤਾ, ਮੈਂ ਸਮਝਦਾ ਕਿ ਹਿੰਦੁਸਤਾਨ 'ਚ ਇੰਨਾ ਮਾੜਾ ਹਾਲ ਕਿਤੇ ਨਹੀਂ ਗਿਆ। ਸਾਡਾ ਸੂਬਾ ਇੱਕ ਨੰਬਰ ਤੋਂ ਉੱਨੀ ਨੰਬਰ ਤੇ ਚਲਾ ਗਿਆ। ਇਹ ਸਾਰੇ ਜਿਹੜੇ ਵੀ ਇਹ ਮਾੜੇ ਕੰਮ ਉਹਨਾਂ ਨੇ ਕੀਤੇ।
ਸੋ ਇਹ ਸਨ ਪਰਮਿੰਦਰ ਪਿੰਕੀ, ਜਿਨ੍ਹਾਂ ਦਾ ਦਾਅਵਾ ਹੈਗਾ ਕਿ ਕਿਉਂਕਿ ਚੰਗੇ ਕੰਮ ਕੀਤੇ ਸੀ ਕਾਂਗਰਸ ਨੇ, ਚੰਗੇ ਵਾਅਦੇ ਕੀਤੇ ਸੀ, ਇਸੇ ਕਰਕੇ ਕਾਂਗਰਸ ਨੂੰ ਪੰਜਾਬ ਦੇ ਲੋਕਾਂ ਨੇ ਸਮਰਥਨ ਦਿੱਤਾ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।